ਇਸ ਸਮੇਂ ਅਸੀਂ ਸੈਕਟਰ 34A ਦੇ ਵਿੱਚ ਮੌਜੂਦ ਆ, ਜਿੱਥੇ ਕਿ ਅੱਜ ਪੰਜਾਬ ਭਰ ਤੋਂ ਆਂਗਨਵਾੜੀ ਵਰਕਰਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ। ਗਿਣਤੀ ਤੁਸੀਂ ਖੁਦ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਰਸ਼ ਆ, ਦੂਰ ਤੱਕ ਜਿੱਥੇ ਤੱਕ ਨਜ਼ਰ ਜਾਂਦੀ ਹੈ ਉੱਥੇ ਤੱਕ ਇਹ ਜਿਹੜਾ ਆ ਆਂਗਨਵਾੜੀ ਜਿਹੜੀਆਂ ਵਰਕਰਾਂ ਨਜ਼ਰ ਆ ਰਹੀਆਂ ਨੇ। ਆਪਣੇ ਮੰਗਾਂ ਨੂੰ ਲੈ ਕੇ, ਆਪਣੇ ਹੱਕਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਜਿਹੜੀ ਉਹ ਕੀਤੀ ਜਾ ਰਹੀ ਹੈ। ਇਸ ਯੂਨੀਅਨ ਦੇ ਪ੍ਰਧਾਨ ਨੇ ਜਿਹੜੇ ਊਸ਼ਾ ਜੀ, ਉਹ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਊਸ਼ਾ ਜੀ, ਕੀ ਪੂਰਾ ਮਾਮਲਾ, ਅੱਜ ਵੱਡੀ ਗਿਣਤੀ 'ਚ ਇਕੱਠੇ ਹੋਏ ਹੋ?
ਅੱਜ ਅਸੀਂ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਆਪਣਾ ਰੋਸ ਪ੍ਰਗਟ ਕਰਨ ਲਈ ਚਲੋ ਵਿਧਾਨ ਸਭਾ ਲਈ ਸਾਡਾ ਇਹ ਗੈਦਰਿੰਗ ਪੁਆਇੰਟ ਹੈ, ਕਿਉਂਕਿ ਸਾਡਾ ਡਿਪਾਰਟਮੈਂਟ ਤਾਂ ਹੈੱਡ ਆਫਿਸ ਸੈਕਟਰ 34 ਦੇ ਵਿੱਚ ਹੈ। ਦੂਜਾ ਸਾਡੀ ਮੁੱਖ ਮੰਗ ਹੈ ਕਿ 3 ਤੋਂ 6 ਸਾਲ ਦੇ ਬੱਚੇ ਹੈ ਜਿਹੜੇ, ਉਹ ਸਾਡਾ 2017 ਤੋਂ ਪੰਜਾਬ ਸਰਕਾਰ ਸਾਡੇ ਨਾਲ ਅੱਖ ਮਚੋਲੀ ਦੀ ਖੇਡ ਖੇਡ ਰਹੀ ਹੈ। ਕਦੇ ਕਹਿੰਦੀ ਹੈ WSOD ਕੋਲ ਰਹਿਣਗੇ, ਕਦੇ ਕਹਿੰਦੇ ਆ ਐਜੂਕੇਸ਼ਨ ਡਿਪਾਰਟਮੈਂਟ ਕੋਲੇ ਰਹਿਣਗੇ। ਇਹਨਾਂ ਦੋਨੇ ਡਿਪਾਰਟਮੈਂਟਾਂ ਦੀ ਕੋਈ ਕੋਆਰਡੀਨੇਸ਼ਨ ਨਹੀਂ ਹੈ ਔਰ ਪੰਜਾਬ ਸਰਕਾਰ ਮੈਨੂੰ ਸਕਸ਼ਮ ਨਹੀਂ ਲੱਗਦੀ ਕਿ ਉਹ ਇਦਾਂ ਦੇ ਕੋਈ ਡਿਸੀਜਨ ਲੈ ਸਕੇ, ਜਿਸ ਕਾਰਨ ਆਂਗਨਵਾੜੀ ਵਰਕਰ ਹੈਲਪਰ ਜਿਹੜੇ ਪੰਜਾਬ ਦੇ 54,000, ਉਹਨਾਂ ਦੇ ਅੰਦਰ ਬੇਚੈਨੀ ਹੈ। ਜੇਕਰ ਸਾਡੇ ਆਂਗਨਵਾੜੀ ਸੈਂਟਰ ਨਹੀਂ ਰਹਿਣਗੇ ਤਾਂ ਆਂਗਨਵਾੜੀ ਸੈਂਟਰਾਂ 'ਚ ਰੌਣਕਾਂ ਨਹੀਂ ਰਹਿਣਗੀਆਂ ਤੇ ਸਾਡੇ ਆਂਗਨਵਾੜੀ ਕੇਂਦਰ ਉਜਾੜੇ ਜਾ ਰਹੇ ਨੇ, ਤਾਂ ਆਂਗਨਵਾੜੀ ਵਰਕਰ ਹੈਲਪਰਾਂ ਦਾ ਭਵਿੱਖ ਕਿੱਥੇ ਹੋ ਸਕਦਾ ਹੈ? ਤੇ ਕੀ ਅਸੀਂ ਮਾਨ ਭੱਤੇ ਤੇ ਕਰਾਂਗੇ ਜੇ ਸਾਡਾ ਘਰ ਹੀ ਨਹੀਂ ਬਚੇਗਾ? ਤੇ ਇਸ ਲਈ ਅਸੀਂ ਅੱਜ ਵਿਧਾਨ ਸਭਾ ਨੂੰ ਕੂਚ ਕਰਨ ਲਈ ਇੱਥੇ ਇਕੱਠੇ ਹੋਏ ਹਾਂ। ਸਾਡੇ ਡਿਪਾਰਟਮੈਂਟ ਦੇ ਅਧਿਕਾਰੀ ਆਏ ਸੀਗੇ, ਡਾਇਰੈਕਟਰ ਮੈਡਮ ਹੁਣੇ ਗੱਲ ਕਰਕੇ ਗਏ ਹੈ, ਤੇ ਅਸੀਂ ਗੱਲ ਰੱਖੀ ਹੈ ਕਿ OSD ਆਏ, ਮੰਗ ਪੱਤਰ ਲੈ, ਨਾਲ ਆਪਦੀ ਟੀਮ ਨੂੰ ਲੈ ਕੇ ਜਾਏ। ਅਸੀਂ ਕਿਸੇ ਪੁਲਿਸ ਵਾਲੇ ਦੇ ਨਾਲ ਮੀਟਿੰਗ ਕਰਨ ਨਹੀਂ ਜਾਣਾ, ਸਾਨੂੰ ਇਹਨਾਂ ਤੇ ਨਾ ਕੋਈ ਭਰੋਸਾ ਹੈ। ਪਹਿਲਾਂ ਮੁੱਖ ਮੰਤਰੀ ਨੇ ਵੀ 4 ਮੀਟਿੰਗਾਂ ਦਿੱਤੀਆਂ, ਪੁਲਿਸ ਜਾਂਦੀ ਹੈ, ਗੇਟ ਤੇ ਲੈ ਜਾਂਦੀ ਹੈ, ਜਾ ਕੇ ਕਿਸੇ ਆਪਣੇ OSD ਕੋਲ ਬਿਠਾ ਦਿੰਦੀ ਹੈ, ਕੋਈ ਪ੍ਰੋਪਰ ਗੱਲਬਾਤ ਨਹੀਂ ਕਰਦੀ। ਤਾਂ ਇਸ ਲਈ ਜਥੇਬੰਦੀ ਦੇ ਸਾਰੇ ਆਗੂ ਹੈ ਜਿਹੜੇ, ਸਾਡੀ ਮੁੱਖ ਮੰਗਾਂ ਨੇ ਸਾਡੇ 3 ਤੋਂ 6 ਸਾਲ ਦੇ ਬੱਚੇ ਵਾਪਸ ਕੀਤੇ ਜਾਣ, ਜੋ ਸੱਤਾ 'ਚ ਆਉਣ ਤੋਂ ਪਹਿਲਾਂ ਇਹਨਾਂ ਨੇ ਆਪਣੇ ਚੋਣ ਮੈਨੀਫੈਸਟੋ 'ਚ ਰਿਟਨ ਵਾਅਦਾ ਕੀਤਾ ਸੀਗਾ ਕਿ ਜੇਕਰ ਸਾਡੀ ਸਰਕਾਰ ਬਣਦੀ ਹੈ ਤਾਂ ਆਂਗਨਵਾੜੀ ਵਰਕਰ ਹੈਲਪਰਾਂ ਦਾ ਮਾਨ ਭੱਤਾ ਦੁੱਗਣਾ ਕੀਤਾ ਜਾਏਗਾ, ਜਦ ਕਿ ਇਹਨਾਂ ਨੇ ਅਜੇ ਤੱਕ ਦੁੱਗਣਾ ਦਾ ਕੀ ਦੇਣਾ, ਜਿਹੜਾ ਮਾਨ ਭੱਤਾ ਮਿਲਦਾ ਸੀ ਉਹ ਵੀ ਰੈਗੂਲਰਲੀ ਮੰਥਲੀ ਟਾਈਮ ਨਾਲ ਨਹੀਂ ਮਿਲਦਾ। ਤੀਜਾ ਹੈ ਕਿ 2022 ਅਪ੍ਰੈਲ ਤੋਂ ਸੁਪਰੀਮ ਕੋਰਟ ਦਾ ਆਰਡਰ ਹੈ ਕਿ ਆਂਗਨਵਾੜੀ ਵਰਕਰ ਹੈਲਪਰ ਨੂੰ ਗ੍ਰੈਚੁਇਟੀ ਦੇਣੀ ਬਣਦੀ ਹੈ। 1 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ, 23 ਪੂਰੀ ਚਲੀ ਗਈ ਹੈ, 24 ਅਪ੍ਰੈਲ ਆਉਣ ਵਾਲਾ ਹੈ, 2 ਸਾਲ ਹੋ ਜਾਣਗੇ, ਅਜੇ ਵੀ ਸੁਪਰੀਮ ਕੋਰਟ ਦੇ ਫੈਸਲੇ ਨੂੰ ਇੰਪਲੀਮੈਂਟ ਕਰਨ ਲਈ ਕੋਈ ਵੀ ਕਿਸੇ ਤਰ੍ਹਾਂ ਦੀ ਇਹਨਾਂ ਨੇ ਕਾਰਵਾਈ ਹੈ ਜਿਹੜੀ ਉਹ ਸ਼ੁਰੂ ਨਹੀਂ ਕੀਤੀ ਹੈ। ਤੀਜੀ ਹੈ ਸਾਡੀ ਜਿਹੜੇ NGO ਨੂੰ ਦਿੱਤੀ ਹੋਈ ਫੀਡ ਹੈ, ਸਾਡੀ ਆਂਗਨਵਾੜੀ ਵਰਕਰਸ ਤੇ ਹੈਲਪਰ 3 ਜ਼ਿਲ੍ਹਿਆਂ ਦੀ ਫੀਡ ਹੈ NGO ਨੂੰ ਦਿੱਤੀ ਹੋਈ ਹੈ, ਤਾਂ ਸਰਕਾਰ ਨੂੰ ਵੀ NGO ਤੇ ਦੇ ਦਿਓ। ਜੇ ਵਿਭਾਗ ਆਂਗਨਵਾੜੀ ਸੈਂਟਰਾਂ ਨੂੰ ਫੀਡ ਦੇਣ ਦੇ ਲਈ ਉਹ ਪ੍ਰੋਪਰ ਸਕਸ਼ਮ ਨਹੀਂ ਹੈ, ਤਾਂ ਇਹੋ ਜਿਹੇ ਵਿਭਾਗ ਨੂੰ ਆਪਣਾ ਵਿਭਾਗ ਬਣੇ ਰਹਿਣ ਦਾ ਅਧਿਕਾਰ ਹੀ ਨਹੀਂ ਹੈ। ਇਹ ਕਾਰਪੋਰੇਟਾਂ ਦੀ ਸਰਕਾਰ ਹੈ ਤੇ ਕਾਰਪੋਰੇਟਾਂ ਦੇ ਕਬਜ਼ੇ ਦੇ ਵਿੱਚ ਆਂਗਨਵਾੜੀ ਸੈਂਟਰ ਨੂੰ ਵੀ ਨਹੀਂ ਛੱਡਿਆ, NGO ਦੀ ਝੋਲੀ ਤੇ ਪਾ ਦਿੱਤਾ। ਸਾਡੇ ਨਾਲ ਵਾਅਦਾ ਕੀਤਾ ਸੀ ਲਾਸਟ ਗਵਰਨਮੈਂਟ ਨੇ, ਜਦੋਂ ਕਿ ਇਹ ਵਾਪਸ ਹੋਣਗੇ ਤਾਂ ਫਿਰ ਇਹਨਾਂ ਨੇ ਕਿਹਾ ਮਾਰਚ ਹੋਣਗੇ, ਫਿਰ ਕਹਿੰਦੇ ਅਕਤੂਬਰ ਚ ਹੋਣਗੇ।
4 ਅਕਤੂਬਰ ਨੂੰ ਮੀਟਿੰਗ ਹੋਈ ਹੈ, ਜਿਹੜੀ ਵਿਧਾਨ ਸਭਾ ਦੀ ਬਣਾਈ ਗਈ ਇਹਨਾਂ ਦੀ ਕੈਬਨਿਟ ਦੀ ਸਬ ਕਮੇਟੀ ਹਰਪਾਲ ਚੀਮਾ ਦੀ ਅਗਵਾਈ 'ਚ ਪੰਜਾਬ ਭਵਨ 'ਚ ਮੀਟਿੰਗ ਹੋਈ। ਤੈਅ ਹੋਇਆ ਕਿ ਅਸੀਂ ਅਕਤੂਬਰ ਤੋਂ ਬਾਅਦ ਐਗਰੀਮੈਂਟ ਨਹੀਂ ਕਰਾਂਗੇ, ਪਰ ਇਹਨਾਂ ਨੇ ਫਿਰ ਇਸ ਨੂੰ ਅੱਗੇ ਵਧਾ ਦਿੱਤਾ 31 ਮਾਰਚ ਤੱਕ। ਅਜੇ ਵੀ ਸਾਨੂੰ ਇਹ ਲੱਗਦਾ ਹੈ ਇਹ ਜ਼ਿਲ੍ਹੇ ਵਧਾਉਣਗੇ, ਕਿਉਂਕਿ ਇਹਨਾਂ ਨੂੰ ਕਾਰਪੋਰੇਟਾਂ ਦੇ, ਵਪਾਰੀਆਂ ਦੇ ਚੁੰਗਲਾਂ ਤੋਂ ਆਉਣ ਦੀ ਬਜਾਏ ਅੱਗੇ ਨੂੰ ਜਾ ਰਹੇ ਹੈ। ਜਿਹੜੇ ਲੋਕਾਂ ਨੂੰ ਲਾਰਾ ਦੇ ਕੇ ਆਏ ਸੀ ਆਮ ਆਦਮੀ ਦੀ ਸਰਕਾਰ, ਇਹ ਸਰੇਆਮ ਆਮ ਆਦਮੀ ਨਾਲ ਧੋਖਾ ਹੈ। ਇਹ ਆਮ ਤੋਂ ਵੀ ਖਾਸ ਤੋਂ ਵੀ ਅੱਗੇ ਅੱਗੇ ਲੰਘੇ ਨੇ। ਇਹ ਲਗਾਤਾਰ ਹੈ ਜਿਹੜਾ ਆਂਗਨਵਾੜੀ ਵਰਕਰ ਹੈਲਪਰਾਂ ਦੇ ਸ਼ੋਸ਼ਣ ਕਰ ਰਹੇ ਆ। ਇਹ ਕਹਿੰਦੇ ਆ ਅਸੀਂ ਭ੍ਰਸ਼ਟਾਚਾਰ ਮੁਕਤ ਕਰਨ ਲਈ ਆਏ ਆ। ਅਜੇ ਵੀ ਆਂਗਨਵਾੜੀ ਵਿਭਾਗ 'ਚ ਭ੍ਰਸ਼ਟਾਚਾਰ ਹੈ, ਗਲਤ ਬਦਲੀਆਂ ਹੁੰਦੀ ਹੈ, ਗਲਤ ਅਫਸਰਾਂ ਦੇ ਸਬੂਤ ਅਸੀਂ ਪੇਸ਼ ਕੀਤੇ ਹੈ, ਰਿਕਾਰਡਿੰਗਾਂ ਦਿੱਤੀ ਹੈ ਉਹਨਾਂ ਦੀ, ਪੈਸੇ ਮੰਗਦਿਆਂ ਦੀ ਫੀਡ ਛੁਪਾਈ ਹੋਈ ਦੀ ਵੀਡੀਓ ਰਿਕਾਰਡਿੰਗ ਦਿੱਤੀ ਹੈ, ਪ੍ਰੈਸ ਦਿੱਤੀ ਹੈ। ਕਿਸੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੈ, ਕੋਈ ਗਲਤ ਭਰਤੀ ਰੱਦ ਨਹੀਂ ਹੋਈ ਹੈ। ਇਹ ਸਰੇਆਮ ਹੈ ਜਿਹੜੀ ਲਗਾਤਾਰ ਧੱਕਾਸ਼ਾਹੀ ਚੱਲ ਰਹੀ ਹੈ ਔਰ ਡਿਪਾਰਟਮੈਂਟ ਦੇ ਵਿੱਚ ਲਗਾਤਾਰ ਉਹੀ ਪੁਰਾਣਾ ਸਿਸਟਮ ਜਾਰੀ ਹੈ, ਕੋਈ ਤਬਦੀਲੀ ਨਹੀਂ ਹੈ।
ਕੀ ਐਕਸ਼ਨ ਕਰੋਗੇ ਹੁਣ ਤੁਸੀਂ? ਜੇ ਤੁਹਾਡੀ ਮੰਗ ਹੁਣ ਨਾ ਮੰਨੀ ਗਈ, ਜਿਵੇਂ ਤੁਸੀਂ ਮੰਗ ਪੱਤਰ ਦੇਣਾ ਆ, ਜਾਂ ਅੱਗੇ ਪੁਲਿਸ ਨਹੀਂ ਵਧਣ ਦਿੰਦੀ, ਤਾਂ ਕੀ ਐਕਸ਼ਨ ਅਗਲਾ ਰਹੇਗਾ ਅਗਲੀ ਪੜਾਈ?
ਅਸੀਂ ਕੂਚ ਕਰਾਂਗੇ ਅੱਗੇ ਨੂੰ, ਜੋ ਪ੍ਰੋਜੈਕਟ ਸਾਡੇ ਤੇ ਪ੍ਰੋਟੈਸਟ ਜੋ ਵੀ ਕਰੇਗੀ, ਲਾਠੀ ਚਾਰਜ ਕਰੇਗੀ, ਅਸੀਂ ਰੈਡੀ ਹੋ ਕੇ ਆਏ ਹਾਂ।
ਜਿਹੜੀ ਸਰਕਾਰ ਹੈਗੀ, ਉਸਨੇ ਨਵਾਂ ਐਲਾਨ ਤੁਸੀਂ ਦੇਖਿਆ ਹੋਣਾ ਕਿ 8 ਫਰਵਰੀ ਨੂੰ ਪਿਛਲੇ ਦਿਨੀ ਜਿਹੜਾ ਹੈਗਾ ਨਵਾਂ ਬਿਆਨ ਆਇਆ ਸੀਗਾ ਕਿ ਜਿਹੜੇ ਨਰਸਰੀ 3 ਤੋਂ ਲੈ ਕੇ 6 ਸਾਲ ਦੇ ਬੱਚੇ ਜਿਹੜੇ ਨੇਗੇ, ਨਰਸਰੀ, LKG, UKG ਦੇ ਨਾਮ ਤੇ ਸਕੂਲਾਂ ਦੇ ਵਿੱਚ ਆਨਲਾਈਨ ਭਰਤੀ ਕੀਤੇ ਜਾਣਗੇ, ਤੇ ਜਿਸ ਦੀ ਪ੍ਰਕਿਰਿਆ ਨਿਚਲੇ ਪੱਧਰ ਤੇ ਲਾਗੂ ਵੀ ਹੋ ਚੁੱਕੀ ਹੈਗੀ, ਤੇ ਜਿਸ ਦੇ ਨਾਲ ਜਿਹੜਾ ਆਂਗਣਵਾੜੀ ਦੀ ਰੌਣਕ ਹੈ ਉਹ ਖਤਮ ਹੋ ਜਾਏਗੀ।
ਹੋਰ ਕੀ ਮੰਗਾਂ ਨੇ?
ਹੋਰ ਇਹੀ ਮੰਗ ਹੈਗੀ ਕਿ ਜਿਹੜੇ ਉਹਨਾਂ ਨੇ ਗਰੰਟੀ ਕੀਤੀ ਸੀਗੀ ਮਾਨ ਭੱਤਾ ਦੁੱਗਣਾ ਕਰਨ ਦੀ, ਉਸ ਨੂੰ ਤੁਰੰਤ ਦੁੱਗਣਾ ਕੀਤਾ ਜਾਵੇ। ਜਿਹੜੇ NGO ਨੂੰ ਦਿੱਤੇ 3 ਜ਼ਿਲ੍ਹੇ ਨੇਗੇ ਜਿਨ੍ਹਾਂ ਦੀ ਫੀਡ NGO ਦੁਆਰਾ ਦਿੱਤੀ ਜਾ ਰਹੀ ਹੈ, ਜਦੋਂ ਪੂਰੇ ਪੰਜਾਬ ਨੂੰ ਜਿਹੜੀ ਫੀਡ ਹੈਗੀ ਉਹ ਆਪਣਾ ਨਹੀਂ ਮਾਰਕਫੈਡ ਦੁਆਰਾ ਦਿੱਤੀ ਜਾ ਰਹੀ ਹੈਗੀ, ਡਿਪਾਰਟਮੈਂਟ ਦੁਆਰਾ ਦਿੱਤੀ ਜਾ ਰਹੀ ਹੈ, ਤਾਂ ਉਹਨਾਂ ਨੂੰ NGO ਨਾਲ ਦੁਆਰਾ ਕਿਉਂ ਦੇਣਾ? ਤਾਂ ਉਹਨਾਂ ਤਿੰਨਾਂ ਜ਼ਿਲ੍ਹਿਆਂ ਦੀ ਜਿਹੜੀ ਫੀਡ ਹੈਗੀ ਉਹ ਵਾਪਸ ਜਿਹੜੀ ਹੈ ਵਿਭਾਗ ਦੁਆਰਾ ਦਿੱਤੀ ਜਾਵੇ।
ਐਨਜੀਓ ਫੀਡ ਸਹੀ ਆ ਰਹੀ ਹੈ ਕਿ ਫੀਡ ਗਏ?
ਨਹੀਂ, ਜਿਹੜੀ NGO ਦੁਆਰਾ ਫੀਡ ਦਿੱਤੀ ਜਾ ਰਹੀ ਹੈਗੀ, ਲਗਾਤਾਰ ਸਾਡੀਆਂ ਭੈਣਾਂ ਨੇ ਸਾਨੂੰ ਨੋਟ ਕਰਾਇਆ ਗਿਆ, ਨੀਚੋਂ ਜਿਹੜੀਆਂ ਚੀਜ਼ਾਂ ਨੇ ਉਹਦੇ 'ਚ ਸੁਸਰੀ ਪਈ ਹੈ, ਕੀੜੇ ਪਏ ਨੇਗੇ, ਔਰ ਕਈ ਵਾਰੀ ਤਾਂ ਗੰਦੇ ਤੋਂ ਗੰਦਾ ਗੁੜ ਜਿਹੜਾ ਹੈਗਾ ਉਹਦੀ ਪੈਕਿੰਗ ਕਰਕੇ ਵੀ ਜਿਹੜੀ ਹੈ ਬੱਚਿਆਂ ਤੱਕ ਦਿੱਤੀ ਗਈ ਹੈਗੀ।
ਤੁਸੀਂ ਮੁੱਖ ਮੰਤਰੀ ਨੂੰ ਪਹਿਲਾਂ ਵੀ ਅਪੀਲ ਕੀਤੀ ਸੀ,
ਅਸੀਂ ਮੁੱਖ ਮੰਤਰੀ ਸਾਹਿਬ ਨੂੰ ਘੱਟੋ ਘੱਟ 5-6 ਵਾਰ ਜਿਹੜਾ ਹੈਗਾ ਲਗਾਤਾਰ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਅਪੀਲ ਕਰ ਚੁੱਕੇ ਹਾਂ। ਸਾਨੂੰ ਮੰਗਣ ਦੇ ਮੀਟਿੰਗਾਂ ਦੇ ਕੇ ਵੀ ਜਿਹੜੀਆਂ ਮੀਟਿੰਗਾਂ ਨੇ ਲਗਾਤਾਰ ਕੈਂਸਲ ਕਰ ਚੁੱਕੇ ਨੇ। ਉਹ ਸਾਡੇ ਨਾਲ 5 ਮਈ ਨੂੰ, 5 ਮਈ 2023 ਨੂੰ ਸਾਡੇ ਨਾਲ ਰੂਬਰੂ ਹੋਏ ਸੀਗੇ, ਉਹ ਸਾਨੂੰ ਮਿਲੇ ਸੀਗੇ, ਇੱਕ ਮੀਟਿੰਗ ਕੀਤੀ ਸੀ ਔਰ ਉਹਨਾਂ ਨੂੰ ਉਹਦੇ ਵਿੱਚ ਵਿਸ਼ਵਾਸ ਦਵਾਇਆ ਸੀਗਾ ਕਿ ਜਿਹੜੀ NGO ਨੂੰ ਦਿੱਤੀ ਫੀਡ ਆ ਉਸ ਨੂੰ ਤੁਰੰਤ ਵਾਪਸ ਕੀਤਾ ਜਾਵੇ ਔਰ ਜਿਹੜੇ ਬੱਚੇ ਨੇਗੇ 3 ਤੋਂ 6 ਸਾਲ ਦੇ ਬੱਚੇ ਜਿਹੜੇ ਨੂੰ ਆਂਗਣਵਾੜੀ ਵਿੱਚ ਹੀ ਰੱਖੇ ਜਾਣ।
ਹੋਇਆ ਨਹੀਂ ਹੈਗਾ।
ਪਰ ਹੋਇਆ ਇਸ ਦੇ ਸਭ ਕੁਝ ਉਲਟ ਹੋ ਰਿਹਾ ਹੈਗਾ। ਜਿਹੜੀ NGO ਨੂੰ ਦਿੱਤੀ ਫੀਡ ਹੈਗੀ ਉਸ ਨੂੰ ਵੀ ਲਗਾਤਾਰ ਜਿਹੜਾ ਹੈਗਾ ਵਧਾਇਆ ਜਾ ਰਿਹਾ ਹੈਗਾ, ਜਦੋਂ ਕਿ ਉਸ ਦਾ ਜਿਹੜਾ ਆਪਾਂ ਕੀ ਕਹਿੰਦੇ ਆ, ਐਮਓ ਕੀਤਾ ਸੀਗਾ, ਉਹ ਸਤੰਬਰ ਵਿੱਚ ਖਤਮ ਹੋ ਜਾਣਾ ਸੀ, ਉਸ ਨੂੰ ਦਸੰਬਰ ਤੱਕ ਲਿਆਂਦਾ, ਦਸੰਬਰ ਤੋਂ ਹੁਣ ਮਾਰਚ ਤੱਕ ਲਿਆਂਦਾ ਔਰ ਅਜੇ ਵੀ ਸਾਨੂੰ ਵਿਸ਼ਵਾਸ ਨਹੀਂ ਕਿ ਉਹ ਖਤਮ ਹੋਏਗਾ।
ਮਤਲਬ ਧੋਖਾ ਵਰਗਾ ਧੋਖਾ ਤੁਹਾਡੇ ਨਾਲ ਹੋ ਰਿਹਾ।
ਹਾਂ, ਧੋਖੇ ਦੇ ਨਾਲ ਧੋਖਾ, ਧੋਖਾ ਜਿਹੜਾ ਇਹਦੇ ਚ ਵਿਭਾਗ ਔਰ ਸਰਕਾਰ ਦੋਨਾਂ ਦੀ ਮਿਲੀ ਭੁਗਤ ਹੈ।
ਇੱਕ ਪਾਸੇ ਆਂਗਨਵਾੜੀ ਵਰਕਰਾਂ ਦਾ ਧਰਨਾ ਚੱਲ ਰਿਹਾ, ਜਿੱਦ ਵਿਧਾਨ ਸਭਾ ਤੱਕ ਜਾਣ ਦੀ ਕੀਤੀ ਜਾ ਰਹੀ ਆ, ਆਪਣਾ ਮੰਗ ਪੱਤਰ ਸੀਐਮ ਨੂੰ ਦੇਣ ਦੀ ਜਿੱਦ ਕੀਤੀ ਜਾ ਰਹੀ ਹੈ। ਦੂਜੇ ਪਾਸੇ ਚੰਡੀਗੜ੍ਹ ਪੁਲਿਸ ਵੱਡੀ ਗਿਣਤੀ ਦੇ ਵਿੱਚ ਇੱਥੇ ਤੈਨਾਤ ਆ ਕਿ ਅੱਗੇ ਨਾ ਵਧਣ ਦਿੱਤਾ ਜਾਵੇ, ਇੱਥੇ ਹੀ ਸੌਰਟ ਆਊਟ ਕੀਤਾ ਜਾਵੇ। ਹਾਲਾਂਕਿ ਹੁਣੇ ਥੋੜੀ ਦੇਰ ਪਹਿਲਾਂ ਮੁੱਖ ਮੰਤਰੀ ਪੰਜਾਬ ਦੇ OSD Brar ਇੱਥੇ ਪਹੁੰਚੇ ਨੇ। ਬਰਾੜ ਪਹੁੰਚਦੇ ਨੇ ਤੇ ਆਖਿਰਕਾਰ ਜਿਹੜਾ ਆ ਮੰਗ ਪੱਤਰ ਉਹ ਲੈ ਲਿੱਤਾ ਜਾਂਦਾ। ਬਰਾੜ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਿਹੜਾ ਆ ਹੁਣ ਇਹ ਸੀਐਮ ਤੱਕ ਪਹੁੰਚ ਕਰਾਂਗੇ ਤੇ ਉਸ ਤੋਂ ਬਾਅਦ ਜਿਵੇਂ ਫੈਸਲਾ ਸੀਐਮ ਸਾਹਿਬ ਦਾ ਹੋਵੇਗਾ, ਮੀਟਿੰਗ ਜਿਹੜੀ ਦਿੱਤੀ ਜਾਵੇਗੀ ਤਾਂ ਇਹਨਾਂ ਨੂੰ ਦੱਸ ਦਿੱਤਾ ਜਾਵੇਗਾ ਤੇ ਇਸ ਧਰਨੇ ਨੂੰ ਸ਼ਾਂਤ ਕੀਤਾ ਜਾਵੇਗਾ। ਪਰ ਦੇਖਣਾ ਇਹ ਹੋਵੇਗਾ ਕਿ ਵਾਕਈ ਅੱਜ ਇਹ ਆਂਗਨਵਾੜੀ ਵਰਕਰਾਂ ਜਿਹੜੀਆਂ ਪੂਰੇ ਪੰਜਾਬ 'ਚੋਂ ਵੱਡੀ ਗਿਣਤੀ ਦੇ ਵਿੱਚ ਇਕੱਠੀਆਂ ਹੋ ਕੇ ਇੱਥੇ ਪਹੁੰਚੀਆਂ, ਸ਼ਾਂਤ ਹੋਣਗੀਆਂ ਜਾਂ ਫਿਰ ਆਪਣੀਆਂ ਮੰਗਾਂ ਮਨਵਾ ਕੇ ਹੀ ਘਰ ਨੂੰ ਮੁੜਨਗੀਆਂ। ਸੋ ਇਹ ਤਸਵੀਰਾਂ ਨੇ ਜਿੱਥੇ ਕਿ ਅੱਜ ਲੈ ਕੇ ਜਾ ਰਿਹਾ। ਕੀ ਬਣਿਆ ਜੀ ਹੁਣ OSD ਸਾਹਿਬ ਹੈ?
ਅਸੀਂ ਮੁੱਖ ਮੰਤਰੀ ਦੇ OSD Brar ਸਾਹਿਬ ਆਏ ਆ ਮੰਗ ਪੱਤਰ ਲੈਣ ਤੇ ਉਹ ਸਾਨੂੰ ਪੰਜਾਬ ਭਵਨ ਮੀਟਿੰਗ ਲਈ ਲੈ ਕੇ ਜਾ ਰਹੇ ਆ। ਉਸ ਤੋਂ ਬਾਅਦ ਸਰਕਾਰ ਦਾ ਕੀ ਰਿਸਪੌਂਸ ਆਉਂਦਾ, ਉਹਨੂੰ ਦੇਖ ਕੇ ਅਗਲੀ ਰਣਨੀਤੀ ਤੈਅ ਕਰਾਂਗੇ।
ਮਤਲਬ ਅੱਜ ਪੂਰੀ ਤਰ੍ਹਾਂ ਅੜੇ ਰਹੋਗੇ ਜਦ ਤੱਕ?
ਪੂਰੇ ਅੜੇ ਰਹਾਂਗੇ ਜੀ, ਅਸੀਂ ਤਾਂ ਕਰਨ ਤੇ ਮਰਨ ਦੀ ਨੀਤੀ ਲਈ ਆਏ ਹਾਂ, ਪ੍ਰੋਪੇਗੈਂਡੇ ਲਈ ਨਹੀਂ ਆਏ। ਨਤੀਜਾ ਚਾਹੀਦਾ। ਜਿਹੜੀ ਆਮ ਆਦਮੀ ਦੀ ਸਰਕਾਰ ਲੋਕਾਂ ਨਾਲ ਧੋਖਾ ਕਰਦੀ ਹੈ, ਅਸੀਂ ਆਪਦੇ ਮੀਡੀਆ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਕਿੰਨੀ ਧੋਖੇਬਾਜ਼ ਹੈ।
ਪਰ ਪਹਿਲਾਂ ਵੀ ਇਹਨਾਂ ਨੇ ਬੜਾ ਤੁਹਾਡਾ ਜਿਹੜਾ ਵਾਅਦਾ ਕੀਤਾ, ਤੁਹਾਨੂੰ ਦਾਅਵਾ ਦਿੱਤਾ, ਪਰ ਉਸ ਤਰੀਕੇ ਦਾ ਰਹੇਗਾ ਜਾਂ ਪੂਰੀ ਤਰ੍ਹਾਂ ਉਹ ਰਹੇਗਾ?
ਦੇਖੋ, ਅਸੀਂ ਤਾਂ ਉਮੀਦ ਤੇ ਦੁਨੀਆ ਟਿਕੀ ਹੈ। ਪਿੱਛੇ ਵੀ ਸਰਕਾਰਾਂ ਆਉਂਦੀ ਰਹੀਆਂ, ਜਾਂਦੀ ਰਹੀਆਂ, ਭਰੋਸੇ ਦਿੰਦੀ ਰਹੀਆਂ, ਟੁੱਟਦੇ ਰਹੇ। ਇਹ ਵੀ ਉਹਨਾਂ ਦੀ ਕੜੀ 'ਚ ਕੋਈ ਨਵੇਂ ਨਹੀਂ ਹੈ, ਉਹਨਾਂ ਤੋਂ ਵੀ ਗਾਂਹ ਲੰਘ ਗਏ। ਬਾਕੀ ਦੇਖਦੇ ਹਾਂ, ਬਾਕੀ ਕੰਸਟੀਚੁਐਂਸੀ 'ਚ ਪਹਿਲਾਂ ਵੀ ਸੀਐਮ 'ਚ ਡੇਰੇ ਲਾਏ, ਇਹਦੀ ਵੀ ਲੱਗਣਗੇ।
ਜੀ ਬਿਲਕੁਲ। ਸੋ ਇੱਕ ਪਾਸੇ ਧਰਨਾ ਜਾਰੀ ਹੈ, ਦੂਜੇ ਪਾਸੇ ਇੱਕ ਵਫਦ ਨੂੰ ਹੁਣੇ ਹੀ ਜਦ OSD Brar ਇੱਥੇ ਆਉਂਦੇ ਆ, ਮੰਗ ਪੱਤਰ ਲੈਣ ਤੋਂ ਬਾਅਦ ਮੀਟਿੰਗ ਦੇ ਲਈ ਲੈ ਕੇ ਜਾ ਰਹੇ ਨੇ। ਮੀਟਿੰਗ ਦੇ ਵਿੱਚ ਕੀ ਨਿਕਲਦਾ ਹੈ ਇਹ ਹੁਣ ਸਮਾਂ ਦੱਸੇਗਾ, ਪਰ ਉਸ ਤੋਂ ਇਲਾਵਾ ਚੰਡੀਗੜ੍ਹ ਪੁਲਿਸ ਵੀ ਵੱਡੀ ਗਿਣਤੀ ਤੈਨਾਤ ਆ, ਧਰਨਾ ਵੀ ਜਾਰੀ ਹੈ ਤੇ ਮੀਟਿੰਗ ਵੀ ਹੋਵੇਗੀ ਤੇ ਆਖਿਰਕਾਰ ਇਹਨਾਂ ਦਾ ਕਹਿਣਾ ਕਿ ਆਪਣੀਆਂ ਮੰਗਾਂ, ਆਪਣੇ ਹੱਕ ਲੈ ਕੇ ਹੀ ਇੱਥੋਂ ਜਾਇਆ ਜਾਵੇਗਾ। ਹਾਲਾਂਕਿ ਸਮਾਂ ਦੱਸੇਗਾ ਕਿ ਕੀ ਪੂਰਾ ਬਣਦਾ ਆ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Chandigarh.